ਦੋਸਤੋ, ਅੱਜ ਮੈਂ ਉਹਨਾਂ ਵੀਰਾਂ ਲਈ ਇਹ ਨੁਸਖਾ ਲੈ ਕੇ ਆਇਆ ਜਿਹੜੇ ਮੇਰੇ ਵੀਰ ਬਚਪਨ ਵਿੱਚ ਜ਼ਿਆਦਾ ਹੱਥ ਰੱਸੀ ਕਰਦੇ ਰਹੇ ਆ। ਹੱਥ ਰੱਸੀ ਕਰਨ ਦੇ ਨਾਲ ਉਹਨਾਂ ਨੂੰ ਅੱਗੇ ਜਾ ਕੇ ਕੀ ਕੀ ਮੁਸ਼ਕਲਾਂ ਆਉਂਦੀਆਂ। ਸਭ ਤੋਂ ਪਹਿਲਾਂ ਕੀ ਆ ਕਿ ਵੀਰ ਜੇ ਪਤਲਾ ਹੁੰਦਾ, ਇਹਦੇ ਨਾਲ ਸਾਡੇ ਲਿੰਗ ਦੀ ਲੰਬਾਈ ਜਿਹੜੀ ਆ ਉਹ ਛੋਟੀ ਰਹਿ ਜਾਂਦੀ ਆ, ਕਿਉਂਕਿ ਉਹ ਨਸਾਂ ਖੁਸ਼ਕ ਹੋਣ ਕਰਕੇ ਉਹ ਲਿੰਗ ਜਿਹੜਾ ਵਾ ਉਹ ਸਾਡਾ ਸੁੰਗੜ ਜਾਂਦਾ ਵਾ ਤੇ ਸਾਡਾ ਲਿੰਗ ਦਾ ਜਿਹੜਾ ਵਾ ਉਹ ਟੇਢਾਪਨ ਹੋ ਜਾਂਦਾ ਵਾ। ਇਹਦੇ ਨਾਲ ਜਾ ਕੇ ਸਾਨੂੰ ਅੱਗੇ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਵਾ। ਸਭ ਤੋਂ ਪਹਿਲਾਂ ਅਸੀਂ ਲੈਣਾ ਅਕਰਕਰਾ, ਲੌਂਗ, ਮਘਾਂ, ਸੁੰਢ, ਕਾਲੀ ਮਿਰਚ, ਜਾਤੀ ਫਲ, ਗੱਜ ਕੇਸਰ। ਇਹ ਸਾਰੀਆਂ ਚੀਜ਼ਾਂ ਹਮ ਵਜ਼ਨ ਲੈਣੀਆਂ ਤੇ ਕੱਥਾ ਮਿਸ਼ਰੀ ਦੂਣੀ ਲੈ ਕੇ ਤੇ ਮਿਸ਼ਰੀ ਦੀ ਚਾਹਣੀ ਵਿੱਚ ਇਹਨੂੰ ਦਵਾਈ ਨੂੰ ਮਿਲਾ ਕੇ ਤੇ ਮੋਠ ਬਰਾਬਰ ਗੋਲੀਆਂ ਬਣਾ ਕੇ ਰੋਜ਼ ਦੀ ਇੱਕ ਗੋਲੀ।